ਹਾਂਜੀ ਬਾਬਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ। ਬਾਬਿਓ, ਸਵੇਰੇ ਸਵੇਰੇ ਠੰਡ ਦੇ ਰਮਾਂਚ ਤੇ ਘਰੋਂ ਟਰੈਕਟਰ ਲੈ ਕੇ ਆਏ ਸੀਗੇ, ਫੁੱਲ ਠੰਡਾ ਬਾਬਿਓ, ਹੱਥ ਪੈਰ ਸੁੰਨ ਹੋ ਗਏ। ਇਹਦਾ ਘਰੋਂ ਚਾਹ ਮੰਗਾਈ ਆ, ਮਹਾ ਐ ਨਹੀਂ ਚੱਲਦਾ ਹੈਗਾ ਟਰੈਕਟਰ, ਮਹਾ ਪਹਿਲਾਂ ਚਾਹ ਚੂ ਪੀ ਕੇ ਫੇਰ ਕੰਮ ਤੋਰਦੇ ਆ। ਤੇ ਬਾਕੀ ਬਾਬਿਓ, ਊਂ ਜਿਹੜਾ ਸਵੇਰੇ ਸੁਨੇਹਾ ਹੈ ਸਵਾ ਕੁ ਪੰਜ ਵਜੇ ਐ ਖੇਤ ਨੂੰ ਰਵਾਨਾ ਹੋਣ ਦਾ, ਜਿਹੜਾ ਮਤਲਬ ਜਦੋਂ ਤੁਰਦੇ ਆ, ਆਏ ਹਾਏ ਕੀ ਸਕੂਨ ਮਿਲਦਾ। ਵਧੀਆ ਗਾਣੇ ਲਾ ਕੇ ਆਏ ਸੀ, ਧਾਰਮਿਕ ਗਾਣੇ, ਮੈਂ ਤਾਂ ਹੀ ਨਹੀਂ ਪਹਿਲਾਂ ਵਲੌਗ ਬਣਾਇਆ ਹੈਗਾ। ਵਧੀਆ ਫੁੱਲ ਸਵਾਦ ਆ ਰਿਹਾ ਸੀਗਾ। ਆ ਥੋੜੇ ਟਾਈਮ ਤੱਕ ਦਿਨ ਚੜਨ ਲੱਗ ਜੂਗਾ ਹੁਣ, ਤੇ ਫਿਰ ਦੇਖਿਓ ਬਾਬਿਓ ਨਜ਼ਾਰਾ ਆਉਂਦਾ, ਹਲਕਾ ਹਲਕਾ ਐ ਧੁੰਦ ਜੀ ਹੋਊਗੀ ਤੇ ਵਧੀਆ ਐ ਘੈਂਟ ਬਣੂਗਾ ਮਿੱਠੀ ਜੀ। ਹੁਣ ਗਰਮ ਗਰਮ ਚਾਹ ਪੀਨੇ ਆ, ਠੀਕ ਆ। ਪਾਲਾ ਬਾਈ ਚਾਹ ਫਿਰ ਲੈ, ਗਲਾਸ ਤਾਂ ਚੱਕ ਕੇ ਲਿਆ ਕਿਤੇ ਨਾਲ ਲੈ ਹੋਵੇ ਕਿਤੇ, ਮੈਂ ਕਿਹਾ ਵੀ ਜੱਗੋ ਦੇਰਮੀ ਹੋ ਜੇ। ਤੇ ਕੱਲ ਦਾ ਬਾਬੇ ਆਪਣਾ ਸਾਰਾ ਦਿਨ ਇਹ ਗਰਾਰੀਆਂ ਚ ਲੰਘ ਗਿਆ, ਠੀਕ ਆ, ਕਦੇ ਕੱਢ ਲਈ, ਕਦੇ ਪਾ ਲਈ, ਕਦੇ ਕੀ ਕਰ ਲਿਆ। ਤੇ ਅੱਜ ਬਾਬੇ ਆਪਾਂ ਸੋਲਾਂ ਉੱਨੀ ਦੀ ਗਰਾਰੀ ਦੇ ਵਿੱਚ ਚਲਾ ਰਹੇ ਆ, ਠੀਕ ਆ, ਕਿਉਂਕਿ ਆਹ ਬਾਣ ਚ ਤਵੀਆਂ ਮਾਰੀਆਂ ਹੋਈਆਂ ਨੇ ਤੇ ਤਵੀ ਵਾਲੇ ਬਾਣ ਚ ਪਹਿਲਾਂ ਬੀਜਾਂਗੇ ਤੇ ਇੰਨੇ ਆਪਾਂ ਦ- ਅਹ ਦਿਨੇ ਦਸ ਗਿਆਰਾਂ ਵਜੇ ਗਰਾਰੀ ਲੈ ਆਵਾਂਗੇ। ਉਦੋਂ ਬਾਅਦ ਜਿਹੜੇ ਚ ਕਰਚੇ ਖੜੇ ਨੇ ਫਿਰ ਆਪਾਂ ਉਹਦੇ ਵਿੱਚ ਬੀਜਾਂਗੇ। ਇਹ 'ਚ ਵੀ ਕਰਚੇ ਦੀ ਤਵੀਆਂ ਮਾਰਤੀ ਦੀ ਕਰਚਿਆਂ ਦੇ ਵਿੱਚ। ਤੇ ਬਾਕੀ ਬਾਬਿਓ ਅੱਜ ਫੁੱਲ ਸਵਾਦ ਆਊਗਾ, ਘੈਂਟ ਵਲੌਗ ਹੋਊਗਾ, ਹਾਸੇ ਮਜ਼ਾਕ ਸਾਰਾ ਕੁਝ ਵਲੌਗ ਦੇ ਵਿੱਚ ਹੋਊਗਾ। ਤੇ ਜਿਹੜੇ ਆਪਣੇ ਯਾਰ ਮਿੱਤਰ ਨੇ ਉਹ ਥੋੜੇ ਜਿਹੇ ਗੱਡੀਆਂ ਉਹਨਾਂ ਦੀਆਂ ਹੌਲੀ ਸਟਾਰਟ ਹੁੰਦੀਆਂ ਨੇ, ਉਹ ਸੱਤ ਜਾਂ ਅੱਠ ਵਜੇ ਤੱਕ ਪਹੁੰਚ ਜਾਣਗੇ। ਤੇ ਅਸੀਂ ਮਾੜੇ ਜਿਹੇ ਸੈਲਫ ਛੇਤੀ ਮਾਰ ਦਿੰਦੇ ਆ, ਤਾਂ ਕਰਕੇ ਅਸੀਂ ਥੋੜੇ ਜਿਹੇ ਪਹਿਲਾਂ ਸਟਾਰਟ ਹੋ ਜਾਂਦੇ ਆ। ਤੇ ਬਾਬੇ ਚਾਹ ਚੂ ਪੀ ਕੇ ਫਿਰ ਅਸੀਂ ਲੱਗਦੇ ਆ, ਤੇ ਬਣੇ ਰਹੋ। ਅੱਜ ਵਾਲਾ ਵਲੌਗ ਚੱਬ ਕੱਢਾਂਗੇ, ਕਿਉਂ ਬਈ ਕੱਢਾਂਗੇ?
ਕੱਢਾਂਗੇ ਫੁੱਲ ਬਈ।
ਫੁੱਲ ਵਧੀਆ, ਥੋੜਾ ਥੋੜਾ ਲੈ ਚੱਬ ਕੱਢਣ ਨੂੰ।
ਹਾਂ।
ਬਸ ਠੀਕ ਆ ਬਾਬੇ, ਦੇਖਦੇ ਜਾਇਓ, ਨਜ਼ਾਰਾ ਲਿਆ ਦਾਂਗੇ। ਜੇ ਚਾਹ ਪੀਣੀ ਆ ਸਵੇਰੇ ਸਵੇਰੇ, ਏ ਏ ਪੀ ਲੋ ਪੀ ਲੋ, ਕੁੱਟ ਕੁੱਟ ਐ। ਚਾਹ ਨਹੀਂ ਪੀਂਦੇ, ਦੁੱਧ ਪੀਂਦੇ ਨੇ ਆਪਣੇ ਵਾਲੇ ਬੰਦੇ ਦਾ। ਠੀਕ ਆ ਬਾਬੇ, ਚੰਗਾ। ਬਾਬਿਓ ਸਵੇਰ ਦੇ ਵੱਜ ਗਏ ਨੇ, ਕਿੰਨੇ ਵੱਜ ਗਏ ਨੇ? ਸੱਤ ਵੱਜ ਗਏ ਨੇ ਬਾਬਿਓ ਸਵੇਰ ਦੇ, ਠੀਕ ਆ ਜੀ। ਤੇ ਕੰਮ ਆਪਣਾ ਬਾਬਿਓ ਚਲਾ ਰੱਖਿਆ, ਠੀਕ ਆ। ਤੇ ਦਿਨ ਵੀ ਚੜਨ ਲੱਗ ਗਿਆ ਤੇ ਸੂਰਜ ਮਾਮਾ ਉੱਪਰ ਆਉਣ ਲੱਗ ਗਿਆ। ਤੇ ਵਧੀਆ ਬਾਬਿਓ ਸਵੇਰੇ ਸਵੇਰੇ ਆਏ ਹਾਏ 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 ਸਵਰਗ, ਆਏ ਹਾਏ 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 ਸਵਰਗ ਬਾਬਿਓ ਸਵਰਗ ਓਏ। ਉਹ ਕਿੱਥੇ ਫਿਰਦੇ ਹੋ ਬਾਬਿਓ ਤੁਸੀਂ ਸਵਰਗ ਛੱਡੀ? ਓਏ ਆ ਤਾਂ ਸਰੀ ਆ, ਨਜ਼ਾਰਾ ਆਇਆ ਪਿਆ ਬਾਬੇ ਸਵੇਰੇ ਸਵੇਰੇ ਯਾਰ। ਪਹੁੰਚਣ ਲੱਗ ਗਿਆ ਸੰਗਤਾਂ, ਮੈਂ ਲੱਗ ਗਿਆ ਸੰਗਤਾਂ ਪਹੁੰਚਣ। ਕਿਉਂ ਠੀਕ ਆ?
ਸਹੀ ਆ, ਬਹੁਤ ਸਫਾਈ ਆ ਹੁਣ ਤਾਂ।
ਹੁਣ ਤਾਂ ਬਹੁਤ ਆ, ਹੋਰ ਹੁਣ ਤਾਂ ਇੱਕ ਨੰਬਰ ਆ ਕੰਮ।
ਹੈ
ਗਿੱਲ ਵੀ ਵਧੀਆ ਪਈ ਆ, ਗਿੱਲ ਚੈੱਕ ਕਰ ਹਨਾ, ਫੁੱਲ ਆ ਗਿੱਲ।
ਫੁੱਲ ਫੁੱਲ ਆ ਗਿੱਲ ਤਾਂ ਦੇਖਣ ਲੱਗ ਰਹੀ ਆ ਸਫਾਈ ਦਾ ਸਰਾ ਹੈ।
ਹੋਰ ਇੱਕ ਨੰਬਰ ਆ। ਹੋਰ ਹੁਣ ਤਾਂ ਹੁਣ ਤਾਂ ਜੀ ਲੱਗਦਾ, ਹੁਣ ਤਾਂ ਜੀ ਲੱਗਣ ਲੱਗ ਗਿਆ, ਕੱਲ ਤਾਂ ਜੀ ਨਹੀਂ ਲੱਗਦਾ ਸੀ।
ਹੁਣ ਰਮੇ ਹੋ ਗਿਆ ਹੁਣ ਤਾਂ। ਕੱਲ ਦਾ ਮਨ ਖਰਾਬ ਹੋ ਗਿਆ, ਰਾਤ ਵੀ ਨੀਂਦ ਨਹੀਂ ਆਈ ਘੰਟਾ।
ਹੋਰ ਕੱਲ ਤਾਂ ਮਨ ਖਰਾਬ ਹੋ ਰਿਹਾ ਸੀ ਪੂਰਾ। ਹੋਰ ਹੁਣ ਵੀ ਸਵੇਰੇ ਆ ਕੇ ਮੈਨੂੰ ਐ ਸੀ ਮੈਂ ਚੱਲ ਪਏ ਕੰਮ।
ਖੰਡਾ ਤੇ ਇਹਦੇ ਸਾਰੇ।
ਬਾਬਿਓ ਸਾਡਾ ਫੋਰਮੈਨ ਆਏ ਜੀ, ਉਹਨੂੰ ਅਸੀਂ ਦਿਖਾਉਣਾ ਹੀ ਤੁਹਾਨੂੰ ਮਿਲਾਉਣੇ ਆ। ਕਿਉਂ ਜੱਸੀ?
ਠੀਕ ਆ ਜੀ।
ਘਾਟਬਾਦ ਆ ਜਿਹੜੀ ਕੱਟਦੇ ਮੇਰੇ ਸਾਲੀ ਸਾਰੀ।
ਸਾਰੇ ਹੀ ਕੱਢਾਂ ਜੀ ਸਾਰੀ।
ਆ ਦੇਖੋ ਸਾਰੀ ਕਿਟ ਨਾਲ ਆ ਬਾਬਿਓ, ਠੀਕ ਆ।
ਆ ਗਿਆ ਫੋਰਮੈਨ ਕਹਿੰਦੇ ਬਾਬੇ।
ਜਿਵੇਂ ਜਿਵੇਂ ਬਾਬਿਓ ਦਿਨ ਚੜੀ ਜਾਂਦਾ ਉਵੇਂ ਉਵੇਂ ਬੰਦੇ ਸਾਡੇ ਉੱਠ ਉਠਾਈ ਜਾਂਦੇ ਨੇ। ਇਹ ਬਾਈ ਆਇਆ ਆਪਣਾ ਦਸ ਵਜੇ, ਠੀਕ ਹੈ ਜੀ, ਸਾਰੇ ਟਾਈਮ ਦੱਸੇ ਜਾ ਰਹੇ ਨੇ।
ਤੋਰਿਆ ਵੀ ਦਸ ਵਜੇ ਦੀ ਆਇਆ ਵੀ ਦਸ ਵਜੇ।
ਹਾਂ ਆਇਆ ਵੀ ਦਸ ਵਜੇ ਆ, ਬਾਰਾਂ ਘੰਟੇ ਬਾਅਦ ਸਹੀ। ਹੁਣ ਤਾਂ ਓਕੇ ਆ ਸਫਾਈ ਜਮਾ ਫੋਰਮੈਨ ਜੀ, ਓਕੇ ਆ ਜੀ ਸਫਾਈ ਆਪਣੀ।
ਨਾ ਆਇਆ ਨੱਡੇ ਢੱਲੇ ਹੋ ਰਹੇ ਦੀ।
ਉਧਰ ਦੇਖੋ ਡੂੰ ਡਗਾਈ ਡਗੂਈ ਸਾਰਾ ਕੁਝ ਚੈੱਕ ਕਰ ਲਓ ਜੀ ਇੱਕ ਵਾਰ। ਸਹੀ ਹੈ ਜੀ, ਸਹੀ ਆ ਬਾਬੇ ਹੁਣ ਸਾਰਾ ਕੁਝ ਠੀਕ ਆ। ਹੁਣ ਤਾਂ ਬੀਜ ਕੀ ਹਟਾਂਗੇ, ਹੁਣ ਨਹੀਂ ਛੱਡਦੇ ਹੈਗੇ ਕੰਮ ਨੂੰ।
ਆਰ ਡਾਕਟਰ ਮਿੱਟੀ ਨਾਲ ਅਸੀਂ ਪੰਗਾ ਫੇਰ ਲੈਣਾ ਉੱਥੇ ਪਿੰਡ ਤਵੀ ਵਾਲੀ ਜਾ
ਹਾਂ ਡਾਕਰ, ਹਾਂ ਉੱਤੇ ਵਾਲੇ ਉਹਦਾ ਮੇਨ ਰਹਿੰਦਾ ਜਿੱਥੇ ਕੱਲ ਫਸਾਇਆ ਹੋਇਆ ਸੀ ਕੰਮ।
ਆੜੀ ਭੰਨਣੀ ਆ, ਉਹਦਾ ਹੈਗਾ
ਹਾਂ ਉਹਦਾ ਹਲੇ ਉੱਥੇ ਆ, ਉਹਦਾ ਕਰਾਂਗੇ ਹਲੇ ਉਮੀ ਉਮੀ ਚੱਲੂ ਮੈਚ ਉੱਥੇ ਤਾਂ ਉਮੀ ਬਦਲਣਗੇ।
ਮੇਰਾ ਉਹ ਕਾ ਕੱਢ ਪਿਆ ਸੀ।
ਚੜ ਕੇ ਸਾਹ ਚੜ ਗਿਆ।
ਸਾਹ ਚੜ ਗਿਆ, ਤੰਗ ਆਏ ਓਏ,
ਆਈ ਕਮਾਲ ਨਾ ਓਏ ਨਾ ਓਏ, ਪੁਤਲੀ ਟੁੱਟ ਜੂ।
ਤੰਗ ਹੋ ਗਿਆ ਯਾਰ।
ਕਣਕ ਬੀਜਣੀ ਪਈ ਹੈ ਬੰਦੇ ਦੀ।
ਐ ਲੰਘ ਕਰਦੇ ਨੇ।
ਰਾਜ ਨੇ ਬਹੁਤ ਰੇਸਾਂ ਦਿੱਤੀਆਂ ਨੇ, ਦੁਖੀ ਨੂੰ ਦੁਖੀ ਕਰਿਆ ਰਾਤ।
ਉਹ ਕਹਿੰਦਾ ਮੈਂ ਇੱਕ ਵਾਰ ਤੇ ਮੈਂ ਕਹਿੰਦਾ ਸਾਹ ਚੜ
ਆਪ ਹੀ ਤਾਂ ਕਹਿੰਦਾ
ਤੇ ਮੈਂ ਇਕਲੇ ਕਹਿੰਦਾ ਤਾਂ ਝਾੜਤਾ ਇਹ ਕਰੂਗਾ ਕੋਈ ਤੇ ਇੱਥੇ ਹਲੇ ਇਹਨੂੰ ਐ ਆ ਦੇਖ ਰੋੜਾ ਲੱਭ ਰਿਹਾ ਕੋਈ, ਰੋੜੀ ਛੱਡੀ ਨਹੀਂ ਕੋਈ ਸੁਪਰ ਸੀਡਰ ਨੇ। ਆ ਦੇ
ਮਾਰਾ ਫੜਦਾ ਨਹੀਂ ਵਾਲੇ।
ਆਦੇ ਭਾਈ ਤੇ ਮੈਂ ਤਾਂ ਕਰਾਉਂਦਾ ਭਾਈ, ਦੇਖ ਲੈ।
ਬਾਬਿਓ ਟੈਂਕੀ ਪੀ ਗਿਆ ਈ ਕੱਲ ਤਿੰਨ ਕੁ ਕਿੱਲਿਆਂ ਚ ਚਾਰ ਕਿੱਲਿਆਂ ਚ ਤਵੀਆਂ ਚ ਤਵੀਆਂ ਮਾਰੀਆਂ ਦੀ ਬਾਬਿਓ, ਤੇ ਬਸ ਥੋੜਾ ਜਿਹਾ ਡੈਮੋ ਟਰਾਇਲ ਲੈਤਾ ਸੀਗਾ। ਤੇ ਟੈਂਕੀ ਦੇਖੋ ਜੀ ਤਿੰਨ ਕੁ ਕਿੱਲਿਆਂ ਚ ਹਲੇ ਅੱਜ ਬੀਜੀ ਆ, ਤੇ ਹੁਣ ਟੈਂਕੀ ਭਰਾਵਾਂਗੇ ਬਾਬੇ। ਹੁਣ ਦੇਖਾਂਗੇ ਕਿੰਨਾ ਕੁ ਤੇਲ ਪੀਂਦਾ ਈ ਝੋਟਾ। ਅੱਜ ਲੱਗੂ ਬਾਬੇ ਉਹ ਪਤਾ ਸਹੀ ਵੀ ਕਿੰਨਾ ਕੁ ਤੇਲ ਪੀਂਦਾ, ਕਿੱਲੇ ਦੀ ਕਿੰਨੀ ਕੁ ਐਵਰੇਜ ਦੇ ਰਿਹਾ। ਅਠਾਰਾਂ ਸੌ ਚੱਕਰ ਤੇ ਲੱਗ ਰਿਹਾ ਬਾਬੇ ਅੱਜ। ਲੈਟਰ ਲਾ ਕੇ ਮੂੰਹ ਲੈਟਰ ਲਾ ਕੇ ਦਿਖ ਜੂਗਾ ਬਾਬਿਓ। ਆ ਦੇਖੋ ਜੀ ਹੁਣ ਕਰਚਿਆਂ ਦੇ ਵਿੱਚ ਆ ਗਈ ਜੀ, ਤੇ ਅੱਜ ਦੁਬਾਰਾ ਫੇਰ ਗਰਾਰੀ ਬਦਲ ਕੇ ਦੇਖੀ ਜਾ ਰਹੀ ਆ ਪੰਦਰਾਂ ਵੀਹ ਦੀ, ਕਹਿੰਦੇ ਹੁਣ ਸਪੈਸ਼ਲ ਮੰਗਾਈ ਆ, ਕੱਲ ਲੋਟ ਨਹੀਂ ਆਈ ਦੀ ਆਪਣੀ। ਹੁਣ ਦੇਖਾਂਗੇ ਕਿੰਨੀ ਕੁ ਸਫਾਈ ਦਿੰਦਾ, ਕੀ ਗੱਲਬਾਤ ਤੁਹਾਨੂੰ ਸਾਰੀਆਂ ਚੈੱਕ ਕਰਾਵਾਂਗੇ।
ਲੱਗ ਰਹੀ ਪੈਣਾ।
ਓਏ ਤੈਨੂੰ ਦਿਖਦਾ ਕਿ ਨਾ? ਓਏ ਨੜ ਤਾਂ ਉਹ ਪਿਆ, ਆਓ ਦੇਖ, ਆਓ ਦੇਖ ਵਿੱਚ ਤਵੇ ਦੇ ਕੀ
ਉਹ ਤੇ ਤੈਨੂੰ ਕਿਤੇ ਦਿੰਦੇ ਨਹੀਂ ਯਾਰ।
ਕਰਤਾ ਉਹੀ ਕੰਮ।
ਹੋ ਰਿਹਾ ਓਏ ਤੈਨੂੰ?
ਇਹਦਾ ਸੀਨ ਤੋਂ ਬਾਅਦ ਲੰਚ ਪਵਾਇਆ ਜਾਊਗਾ।
ਹੈ ਪਰਨਾ ਛੋਟਾ ਬੰਨਿਆ ਕਰ, ਵੱਡਾ ਬੰਨਣ ਲੱਗ ਗਿਆ ਤੂੰ।
ਤੂੰ ਸਾਡੇ ਪਿੰਡ ਹੀ ਜੰਮਣਾ ਸੀ।
ਗਲਤੀ ਹੋ ਗਈ ਨੇ ਥੋੜੀ।
ਥੋੜੀ ਦੀ ਨਹੀਂ ਆਪਣੇ ਉੱਤੇ ਯਾਰ। ਉਹ ਚ ਦੇਖ ਲੈ।
देख चला के कैसा लगा दुल्ला जी? दुल्ला जी कैसा लगा आपको?
ਬੰਦ ਚਲਾ।
ਚਲਾਈ ਦਿੰਦੇ ਆ,
ਕਦੇ ਸ਼ਾਰਟ
ਦੇਖੋ ਜੀ
ਬੀਜਣੇ ਲੱਗ ਜਾਓ।
ਬੀਜਣੇ ਲੱਗ ਜਾ ਬੀਜ।
ਬਾਬਿਓ, ਪੰਦਰਾਂ ਵੀਹ ਦੀ ਗਰਾਰੀ ਆ। ਦੇਖੋ ਤੁਸੀਂ, ਸਫਾਈ ਇੱਕ ਨੰਬਰ ਆ ਬਾਬਿਓ। ਦੇਖੋ ਚੂਰਾ ਕਰ ਰਹੀ ਆ ਚੂਰਾ।
ਪੂਰੀ ਡਾਕਰ ਜ਼ਮੀਨ ਹੈ, ਹੁਣ ਖੁਸ਼ ਹੈ।
ਖੁਸ਼ਾਂ ਦੁੱਲੇ?
ਪਤਾ ਕੀ ਆ, ਇਹਦਾ ਸੈੱਟ ਚੱਲੂ ਸੋਲਾਂ ਉੱਨੀ, ਠੀਕ ਹੈ?
ਖੁਸ਼ਾ ਰੂਹ ਖੁਸ਼ਾ? ਹਾਂ ਠੀਕ ਹੈ ਜੀ।
ਪੰਦਰਾਂ ਵੀਹ ਦਾ ਕਦੋਂ ਚੱਲੂ? ਜਦੋਂ ਇਹਦੇ ਮਾੜੇ ਹੁਣ ਬਲੇਡ ਵੀ ਡਾਊਨ ਸੀ, ਜੇ ਜ਼ਮੀਨ ਵੀ ਡਾਕਰ ਸੀ, ਬਲੇਡ ਪਏ ਪੰਜਾਹ ਪਚਵੰਜਾ ਪੈਸੇ ਨੇ, ਪਰ ਇੱਥੇ ਹੁਣ ਸਹੀ ਆ।
ਹਾਂ ਬਲੇ ਹੁਣ ਹੁਣ ਬਲੇਡ ਘਸ ਰਹੇ ਨੇ ਇਹਦੇ। ਹਾਂ ਹਾਂ, ਨਵੇਂ ਬਲੇਡ ਆ ਜਾਂ ਸੋਲਾਂ ਉੱਨੀ ਚੱਲਦੀ ਆ ਜੌਂਡੀਅਰ ਮਗਰ ਤੇ।
ਰੇਤਲੇ ਬਾਣ ਤੇ ਜ਼ਮੀਨ ਤੇ ਨਾਰਮਲ ਚ।
ਹਾਂ, ਡਾਕਰ ਚ ਜਦੋਂ ਬਲੇਡ ਘਸ ਜਾਣ ਪੰਜਾਹ ਪਰਸੈਂਟ ਤਾਂ ਪੰਦਰਾਂ ਵੀਹ ਪਾ ਲਓ ਚੁੱਪ ਕਰਕੇ, ਗੱਲ ਬਣ ਜੂਗੀ ਜੇ ਤੁਹਾਡੇ ਲਈ ਹਰੇ ਰੰਗ ਦਾ ਟਰੈਕਟਰ ਆ।
ਹਾਂ, ਹਰੇ
ਠੀਕ ਹੈ ਜੀ। ਬਾਕੀ ਹੁਣ ਵਧੀਆ ਬਾਬਿਓ, ਦੇਖੋ ਕੱਲ ਦੇ ਲੱਗ ਰਹੀ ਸੀਗੇ ਮਿਹਨਤ, ਹੁਣ ਰਾਸ ਆਈ ਆ, ਪਰ ਆਈ ਜ਼ਰੂਰ ਆ।
ਮਿਹਨਤ ਪੱਲੇ
ਆ ਦੇਖੋ ਤੂੜੀ ਬਣਾਤੀ ਨਾ, ਤੁਹਾਨੂੰ ਕਹਿੰਦੀ ਵੀ ਤੂੜੀ ਬਣੂਗੀ, ਤੂੜੀ ਬਣਾਤੀ। ਹਾਂ, ਮਿੱਠਾ ਪੂਰਾ ਗੁਲਾਬ ਜਾਮਣ ਵਰਗਾ। ਅੱਛਾ ਯਾਰ, ਕਿਸੇ ਪੈ ਦੀ ਲੱਡੂ ਡੱਬਾ ਉਹਦਾ ਹੋਰ ਵੀ ਸਮਾਨ ਖਾ ਗਿਆ ਹੋਣਾ ਫਿਰ।
ਉੱਥੇ ਲੱਡੂ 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 ਡੱਬਾ ਪਿਆ ਸੀ ਲੱਡੂ। ਮੈਂ ਕਦੀ ਨਾ ਉਰੇ ਰੇਤ ਰਾਣ ਆ ਗਿਆ, ਪੱਤਾ ਕਹਿੰਦਾ ਚੱਲ ਵੀ
ਮੈਂ ਘਰੇ ਗਿਆ, ਉਹ ਕਹਿੰਦਾ ਮੈਂ ਧਰ ਲਈ ਬਰੋ।
ਬਰੋ ਨੇ ਉਰੇ ਲਿਆ ਕੇ ਸਕੂਟੀ ਖੜਾ ਦੀ ਭਾਈ ਦੀ।
ਨਹੀਂ ਭੈਣ ਚੋਦ ਦੇ ਵੀਡੀਓ ਬਣਾ
ਹੈਂ, ਫਿਲਟਰ ਹੈ ਨੀਗਾ ਛੋਟਾ,
ਅਰੇ ਹਾਂ, ਉਹ ਉਹ ਵੀ ਉਰੇ ਲਿਆ, ਉਹ ਤੁਰ ਪਿਆ।
ਉਹਨੂੰ ਲੈ ਜਾਣ ਦੇ। ਚੱਲ
ਅਗਲਾ ਕਹਿ ਦੂਗਾ ਨਾਲ ਲੈ ਗਿਆ ਛੋਟਾ।
ਦਿਖਾਈ ਮਟ, ਚੱਲ ਲੈ ਜਾ ਲੈ ਜਾ ਲੈ ਜਾ, ਚੱਲ ਫਿਰ ਦਿਖਾ ਦਾਂਗੇ। ਕੀ ਗੱਲਬਾਤ ਹੋ ਗਈ?
ਟਰੈਕਟਰ ਨਹੀਂ ਹੈਗਾ ਬਈ, ਇਹ ਛੋਟਾ ਵੱਡਾ ਉਹ ਲੈ ਕੇ ਯਾਰ ਨੇ ਹਵਾ ਮਾਰਨ ਵਾਸਤੇ।
ਛੋਟਾ ਕਾਤੋਂ ਨਹੀਂ ਪਾਇਆ ਇਹਨਾਂ ਨੇ ਫਿਲਟਰ?
ਪਤਾ ਨਹੀਂ ਬਈ ਕਰਦਾ।
ਅੱਛਾ ਯਾਰ, ਪੈਸੇ ਤਾਂ ਕਹਿੰਦੇ ਨੇ ਇੱਕ ਰੁਪਿਆ ਵੀ ਘੱਟ ਨਹੀਂ ਲੈਂਦੇ ਹੈਗੇ। ਹੈਂ ਓਏ, ਪੈਸੇ ਤਾਂ ਕਹਿੰਦੇ ਨੇ ਇੱਕ ਰੁਪਿਆ ਵੀ ਘੱਟ ਨਹੀਂ ਲੈਂਦੇ ਹੈਗੇ, ਚੀਜ਼ਾਂ ਭੈਂਦਰ ਨਾਲ ਕੁਛ ਨਹੀਂ ਦਿੰਦੇ ਹੈਗੇ।
ਨਾ ਯਾ ਗੱਲ ਬਣ ਜਾਂਦੀ।
ਹੈਂ,
ਭਰਿਆ ਪਿਆ ਸੀ ਸਾਲਾ, ਲਵੇ ਲਾ ਰੱਖਿਆ ਹੀ ਜੱਸੀ ਨੂੰ ਤਾਂ
ਤਿੰਨ ਸੌ ਚੱਕਰ ਤੋਂ
ਤਿੰਨ ਸੌ ਤੋੜਦਾ
ਆ ਟਰੈਕਟਰ ਵੀ ਭਰਿਆ ਪਿਆ ਬਈ।
ਆ ਸਾਡੇ ਯਾਰ ਜੱਸੀ ਨਹੀਂ ਵੱਢੀ ਦੀ ਇਹ। ਹੈ ਓਏ, ਜੱਸੀ ਨਹੀਂ ਵੱਢੀ ਦੀ ਇਹ, ਜੱਸੀ ਇਹ ਬੀਜਣ ਲੱਗ ਰਿਹਾ।
ਹਾਂ,
ਠੀਕ ਆ, ਜੱਸੀ ਇਹ ਵੱਢਣਾ ਹੋਊ ਇਹਨੂੰ। ਓਏ
ਜੋ ਬੀਜੇਗਾ ਉਹ ਵੱਢੇਗਾ।
ਹਾਂ, ਜੋ ਬੀਜੇਗਾ ਉਹੀ ਵੱਢੇਗਾ। ਦੇਖੋ ਸਾਡਾ ਯਾਰ ਯਾਰ ਜੱਸੀ ਹੈਂ, ਸਹੀ ਗੱਲ ਹੈ, ਇਹ ਤੇ ਝੁਕਦੀ ਆ।
ਕਹਾਵਤ ਹੈ ਤਾਂ ਝੁਕਦੀ ਹੈ, ਇਹ ਕਹਾਵਤ ਹੈ ਤਾਂ ਝੁਕਦੀ ਹੈ, ਜੋ ਬੀਜੋਗੇ ਉਹ ਵੱਢੋਗੇ।
ਹਾਂ, ਘੈਂਟ ਬਾਬੇ, ਘੈਂਟ ਬੰਦੇ ਨੇ ਯਾਰ ਸਾਰੇ ਲੱਗ ਰਹੇ ਨੇ ਬਾਬੇ। ਅੱਠ ਸਾਢੇ ਅੱਠ ਵੱਜ ਰਹੇ ਨੇ, ਨਾਲ ਵਜਾਉਣ ਲੱਗ ਰਹੇ ਨੇ। ਕਿਉਂ ਦੁੱਲੇ ਬਈ, ਟਰੈਕਟਰ ਦਬਦਾ ਕਾਹਤੋਂ ਇੰਨਾ ਆਪਣਾ?
ਵਧੀਆ ਬਾਈ, ਠੀਕ ਹੈ। ਕੋਈ ਨਾ, ਕਰਦੇ ਆ ਸੈੱਟ
ਕਰੀਏ ਸੈਟਿੰਗ ਇਹਦੀ।
ਸਾਰੀ ਧਿਆਨ ਚ ਹੈ।
ਠੀਕ ਆ। ਇਹਦਾ ਬਾਬੇ ਇਹ ਥੋੜਾ ਜਿਹਾ ਦਬਦਾ, ਪਹਿਲੇ ਗੇਅਰ 'ਚ ਦਬੀ ਜਾਂਦਾ, ਦੂਜੇ ਦਿਨ ਦਬਣੀ ਦਬਣਾ। ਦੋ ਸੌ ਚੱਕਰ ਤੋੜਦਾ ਦਾ ਜਾਂਦਾ ਜਾਂਦਾ, ਉੱਨੀ ਸੌ ਤੋਂ ਸਤਾਰਾਂ ਸੌ ਤੇ ਆ ਜਾਂਦਾ, ਦੋ ਹਜ਼ਾਰ ਤੋਂ ਅਠਾਰਾਂ ਸੌ ਤੇ ਆ ਜਾਂਦਾ।
ਰੇਸਲੇ ਬਾਣ ਚ ਕੋਈ ਦਿੱਕਤ ਨਹੀਂ,
ਇਹਨੂੰ ਕਰਨਾ ਪਊ ਪਚੱਤਰ ਐਚ ਪੀ,
ਹਾਂ, ਰੇਸ ਲੈ ਬਾਣ 'ਚ ਨਹੀਂ ਦਿੱਕਤ ਆਉਂਦੀ ਹੈਗੀ।
ਇਹਨੂੰ ਪਚੱਤਰ ਐਚ ਪੀ ਕਰਨਾ ਪਊਗਾ ਫਿਰ।
ਇਹ ਪੂਰਾ ਡੱਕਰ ਹੈ ਜਿੱਥੇ ਅਸੀਂ ਡਲੀ ਮਾਰ ਰਹੇ ਹੁਣ ਕਦੇ
ਹਾਂ, ਪਚੱਤਰ ਕਰਾ ਦਈਏ ਫਿਰ।
ਕਰਾ ਦਾਂਗੇ
ਹੈਂ, ਪਚੱਤਰ ਕਰਨਾ ਪਊਗਾ।
ਪਚੱਤਰ ਕਰਨਾ ਪਊ ਇਹ ਤਾਂ। ਉਦੋਂ ਗਿਆਰਾਂ ਬਾਰਾਂ ਲੱਖ ਰੁਪਏ ਤੇ ਲਾਤਾ, ਪਰ ਪੰਜਾਹ ਹਜ਼ਾਰ ਰੁਪਏ ਵੱਧ ਲੱਗ ਜਾਊਗਾ।
ਹਾਂ, ਇੰਸਟਾਗ੍ਰਾਮ ਵਾਲੇ ਆਪਣੇ ਯਾਰ ਮਿੱਤਰ ਵੀ ਕਹਿ ਰਹੇ ਨੇ, ਕਹਿੰਦੇ ਕਹਿੰਦੇ ਕਰਾਓ, ਕਹਿੰਦੇ ਪਚੱਤਰ ਐਚ ਪੀ। ਮੈਂ ਪਚਾਸੀ ਕਰਾਵਾਂਗੇ, ਦੋ ਟਰਬੋ ਲਵਾਵਾਂਗੇ ਨਾਲ।
ਇਹਦਾ ਸੁਪਰ ਸੀਡਰ ਦੇ ਕਰੂਟੇ ਭਰੂਆ ਕਰੂਟੇ।
ਸਹੀ ਗੱਲ ਆ। ਹਾਂ, ਇਹਦਾ ਜਦੋਂ ਜਾ ਚੱਲਿਆ ਕਰੇ ਨਾ ਟ੍ਰੇਨ ਵਾਂਗੂ, ਜਿਵੇਂ ਲੀ ਨਹੀਂ ਕੰਮਦੀ ਹੁੰਦੀ, ਐ ਕਮਿਆ ਕਰੇ ਜ਼ਮੀਨ ਜਦੋਂ ਤੇਰਾ ਕਰੀਏ ਜਾ ਕੇ, ਹੈ ਐ ਬਣੇ ਫੇਰ ਆਊ ਸਵਾਦ।
ਨਾ
ਹੁਣ ਤਾਂ ਦੇਖੀ ਉਹ ਦੇਖ, ਹੁਣ ਤਾਂ ਦਿਲ ਘਟਦਾ ਜਦੋਂ ਦਬਦਾ, ਇਹ ਨਹੀਂ ਦਬਦਾ, ਮੇਰਾ ਦਿਲ ਦਬਦਾ, ਟਰੈਕਟਰ ਨਹੀਂ ਦਬਦਾ।
ਹਾਂ, ਇਹ ਗੱਲ ਤੇਰੀ ਸਹੀ ਹੈ।
ਜਲਦੀ ਤੁਹਾਨੂੰ ਦੱਸਾਂਗੇ ਬਾਈ ਇਹਦਾ।
ਹਾਂ, ਜਲਦੀ ਬਲੌਗ 'ਚ ਦੱਸਾਂਗੇ।
ਇਹ ਤੁਹਾਨੂੰ ਕਰਾ ਕੇ ਦਿਖਾਵਾਂਗੇ।
ਹੂੰ, ਵੇਟ ਨਾਲੋਂ ਝੋਟਾ ਲੱਗਣ ਲੱਗ ਗਿਆ ਪੂਰਾ।
ਵੇਟ ਦਾ ਫਰਕ ਆ।
ਕਿੱਧਰ ਲਈ ਆਉਂਦਾ ਟਰੈਕਟਰ?
ਹਾਂ,
ਇੱਥੇ ਵੀ ਲਾਊਗਾ ਮੋੜ ਕੇ।
ਡਰਾਈਵਰ ਆ ਯਾਰ, ਐ ਨਾ ਕਹਿ ਯਾਰ, ਪੂਰਾ ਚੋਟੀ ਦਾ ਉਹ।
ਉੱਥੇ ਬੈਕ ਕਰਕੇ ਕਿਉਂ ਨਹੀਂ ਲਾਉਂਦਾ ਫੋਰਮੈਨ?
ਬਾਬਿਓ ਰਾਤ ਦੇ ਨੌ ਵੱਜ ਗਏ ਤੇ ਆਪਣਾ ਕੰਮ ਆ ਜਿਹੜਾ ਉਹ ਨਿਬੜ ਗਿਆ। ਤੇ ਆ ਦੇਖੋ ਬਾਬਿਓ, ਲਾਸਟ ਬੀ ਸੀਗਾ, ਲਾਸਟ ਡੀਏਪੀ ਸੀਗਾ। ਕਿਸਮਤ ਵੀ ਸਾਡਾ ਸਾਥ ਦਿੰਦੀ ਆ ਬਾਬਿਓ। ਦੇਖੋ ਪੂਰਾ ਸੂਰਾ ਸਾਰਾ ਕੁਝ ਪੂਰਾ ਸੂਰਾ ਸਣਿਆ ਹੈ ਦੁੱਲੇ। ਮੈਂ ਦੋਨੇ ਚੀਜ਼ਾਂ ਪੂਰੀਆਂ ਸੂਰੀਆਂ ਸਰੀਆਂ ਨੇ ਜਮਾ, ਹਨਾ।
ਬਹੁਤ ਸੋਹਣਾ, ਬਹੁਤ ਸੋਹਣਾ ਰੱਬ ਨੇ
ਆ ਦੇਖੋ ਹੁਣ ਕੱਢਾਂਗੇ ਬਾਬਿਓ ਬਾਹਰ ਜਮੀ ਓਕੇ ਰਿਪੋਰਟ।
ਬਹੁਤ ਖੜਾ ਹੁੰਦਾ ਓਏ।
ਤੇ ਹੁਣ ਬਾਬਿਓ ਘਰ ਨੂੰ ਜਾਂਦੇ ਅਸੀਂ ਬਸ। ਆਹਾਂ ਨੀ ਆਏ ਹਾਏ, ਕਿਉਂ ਜੱਸੀ, ਕਿਉਂ
ਹਾਂਜੀ ਬਾਬੇ, ਠੀਕ ਹੈ ਜੀ, ਵਧੀਆ,
ਕਿਆ
ਵਧੀਆ, ਕਿਵੇਂ ਫੀਲ ਕਰ ਰਿਹਾ?
ਬਹੁਤ ਅੱਛਾ, ਅੱਛਾ ਹੈ ਜੀ, ਵਧੀਆ।
ਵਧੀਆ ਐ, ਗਰਦੇ ਨਾਲ ਕਾਲਾ ਹੋਇਆ ਪਿਆ ਜਮਾ। ਦੇਖ ਗਰਦਾ ਦੇਖੋ ਕਿਵੇਂ ਚੜਿਆ ਪਿਆ ਮੁੰਡੇ ਤੇ ਬਈ।
ਹਾਂ ਜੀ, ਐਨ ਵਧੀਆ। ਹਾਂ।
ਆਏ ਇਹ ਵੀ ਚਾੜਿਆ ਸਾਰਾ ਕੁਝ।
ਆ ਦੇਖੋ ਸਾਰਾ, ਦੇਖੋ ਟਰੈਕਟਰ ਵੀ ਫੁੱਲ ਗਰਦਾ ਗਵਾਰ ਹੋਇਆ ਪਿਆ, ਹਰੇ ਤੋਂ ਕਾਲਾ ਹੋ ਗਿਆ ਹਨਾ।
ਹਾਂ, ਜਮੀ ਕਾਲਾ ਪਿਆ ਜੀ। ਹਾਂਜੀ ਹਾਂ, ਹਰੇ ਤੋਂ ਕਾਲਾ।
ਦੇਖਾਂ ਅੱਛਾ ਪੇਚ ਪਾ ਦੇ
ਕਿਹੋ ਜਿਹਾ ਪਰਨਾ ਤੇਰਾ?
ਆਓ ਵੀ ਆ, ਉਹ ਵੀ ਆਪਣਾ
ਉਹੀ ਆ, ਉਹ ਪਿੱਛੇ ਪੈ ਗਿਆ ਸੀਟ ਦੇ।
ਕੁਛ ਨਹੀਂ ਹੁੰਦਾ ਇਹਦੇ ਉੱਪਰ ਦੀ ਕੀ ਆ ਵਿਚਾਰੇ ਉੱਪਰ ਦੀ।
ਓਏ ਇਹਦਾ ਗਰਦਾ ਉਦੋਂ ਵੀ ਬਹੁਤ ਜ਼ਿਆਦਾ ਪੈ ਰਿਹਾ ਸੀ, ਸੀਟ ਪਿੱਛੇ ਰੱਖ ਗਿਆ ਸੀਗਾ ਇਹ।
ਹੁਣ ਪਤਾ ਕੀ ਚੱਕਰ ਹੋ ਗਿਆ, ਇਹਨੇ ਵਿਚਾਰੇ ਨੇ ਆਪਾਂ ਕਮਾਈ ਕਰੀ ਆ ਹਨਾ ਸਾਰਾ, ਪਰ ਨਾ ਇੱਕ ਸੌ ਤੀਹ ਰੁਪਈਆਂ ਦਾ ਇਹ
ਹਾਂ, ਹੋਰ ਇਹਦੇ ਉੱਤੇ ਤਾਂ ਕੀ ਆ, ਸਹੀ ਗੱਲ ਆ। ਹਾਂ, ਇਹ ਤਾਂ ਬਹੁਤ ਵਧੀਆ ਗੱਲ ਕਹੀ ਆ ਦੁੱਲੇ ਤੈਂ, ਰੰਗ ਪਾ ਕੇ ਹੀ ਲਾਉਂਦਾ ਆਪਣੇ ਤਾਂ।
ਹੁਣ ਤੜਕੇ ਲੱਬੜਾ ਵਾਲੇ ਪਿੰਡ ਚ ਲਾਇਆ ਤੇਲ ਪੈ ਗਿਆ, ਲਗਾ ਨਾ ਮਲੰਗ ਭੈਣ ਜੋ ਲੈਣ ਲੈਣ ਦਾ ਚੌਥੀ ਇਹਨਾਂ ਨੂੰ।
ਹਾਂ, ਸਹੀ ਗੱਲ ਆ, ਸਾਫ ਸਫਾਈ ਦਾ ਬਾਬੇ ਜ਼ਰੂਰੀ ਆ।
ਹੁਣ ਜੇ ਆਪਾਂ ਦਾਰੂ ਦੇ ਡੱਕ ਨਾ ਇਹਨੂੰ ਸਾਫ਼ ਕਰਦੇ ਹੀ ਲੈ ਜਾਂਦੇ ਭੈਣ ਚੋ, ਉਹਦਾ ਕੀ ਫਾਇਦਾ?
ਹਾਂ, ਉਹ ਉਹ ਸਵਾਦ ਨਹੀਂ ਹੈਗਾ।
ਪਰਮਾਤਮਾ ਨੇ ਇਹ ਕੰਮਾਂ ਤੋਂ ਵੀ ਬਚਾਏ ਹੋਏ ਆ ਤੇ ਇਹ ਚੀਜ਼ਾਂ ਵੀ ਇਹਦਾ।
ਹਾਂ, ਸੰਦ ਸਾਫ ਸਫਾਈ ਕਰਕੇ ਘਰੇ ਲੈ ਕੇ ਜਾਂਦੇ ਆ ਬਾਬੇ, ਠੀਕ ਆ। ਕੋਈ ਐ ਨਹੀਂ ਹੈਗਾ ਵੀ ਜਾ ਕੇ ਐਂ ਖੜਾਤਾ ਵੀ ਹਾਂ ਵੀ ਥੱਕੇ ਪਏ ਆ, ਨਾ। ਤੁਹਾਨੂੰ ਕਿਹਾ ਵੀ ਸ਼ੌਂਕ ਦਾ ਕਰਦੇ ਆ, ਨਹੀਂ ਕਰਦੇ ਨਹੀਂ, ਜੇ ਕਰਦੇ ਆ ਤਾਂ ਸ਼ੌਂਕ ਦਾ ਕੰਮ ਕਰਦੇ ਆ।
ਹੁਣ ਅਗਲਾ ਪਤਾ ਕੀ ਕਹੂਗਾ ਵੀ ਇਹ ਬੋਲੇ ਹੋਰੀ ਦੀ ਚੱਕਰ ਨਹੀਂ ਮਿਲੇ, ਫਲਾਣਾ ਨਹੀਂ ਮਿਲੇ, ਤੂਰੀ ਬਣਾਈ ਪਈ ਹੈ ਹਨਾ।
ਸਾਡੇ ਦੁੱਲੇ ਯਾਰ ਹੋਰੀ। ਹਾਂ ਹਾਂ, ਸਹੀ ਗੱਲ ਆ। ਪੂਰੀ ਸਫਾਈ ਕਰਕੇ ਬਾਣ ਦੀ ਫੇਰ ਨਿਕਲਿਆ ਪੂਰੀ ਗੱਲਬਾਤ ਬਣਾ ਕੇ।
ਵੀ
ਨਹੀਂ ਬੀਜ ਅਸੀਂ ਕੱਲ ਵੀ ਜਾਂਦੇ।
ਹਾਂ ਬਈ, ਗੱਲ ਠੀਕ ਆ।
ਹਾਂ,
ਐਨ ਗੱਲਬਾਤ ਇੱਕ ਨੰਬਰ ਬਣ ਗਈ।
ਇੱਕ ਨੰਬਰ ਬਣ ਗਈ।
ਹਾਂ,
ਸਵੇਰੇ ਦਾ ਪੰਜ ਵਜੇ ਦਾ ਚੱਲਿਆ ਹੋਇਆ।
ਅੱਠ ਵੱਜ ਗਏ, ਸਾਢੇ ਅੱਠ ਹੋ ਗਏ।
ਹੁਣ ਆਇਆ ਕਰਾਏ ਜੱਸੀ ਗਊਸ਼ਾਲਾ ਚ।
ਹਾਂ, ਨੌ ਵੱਜ ਗਏ।
ਹੂੰ।
ਮੈਂ ਤਾਂ ਸੈੱਟ ਆ, ਮੈਂ ਸੋਣਾ ਗਊਸ਼ਾਲਾ ਚ ਆਉਣ ਤੀ ਆ।
ਚੱਲੀਏ ਬਈ ਫਿਰ ਘਰ ਨੂੰ।
ਚਲੋ ਜੀ,
ਚਲੋ ਬਈ ਫਿਰ
ਸਮਾਪਤੀ ਹੈ ਕਾ ਨਹੀਂ ਧਰਤੀ ਜੱਸੀ ਰੋਟੀ ਬਣੀ ਛਕ ਜੀ।
ਬਸ ਮੈਂ ਓਕੇ।
ਮੈਂ ਚੱਲੀਏ ਦੁੱਲੇ ਘਰ ਨੂੰ।
ਚਲੋ ਚਲੋ ਜੀ ਬਾਈ।
ਚੰਗਾ ਬਾਬਿਓ, ਅਸੀਂ ਚੱਲੇ ਆਂ ਘਰ ਨੂੰ ਹੁਣ ਸਾਰੇ, ਠੀਕ ਆ? ਤੇ ਆਪਾਂ ਹੁਣ ਤੁਹਾਨੂੰ ਕੱਲ ਨੂੰ ਮਿਲਾਂਗੇ ਬਾਬਿਓ। ਹੁਣ ਬਸ ਬਲੌਗ ਦਾ ਇੱਥੇ ਐਂਡ ਕਰ ਦਨੇ ਆ। ਅੱਜ ਬਸ ਕਣਕੇ ਬੀਜਦੇ ਦੀ ਬਾਬਿਓ, ਅੱਜ ਦਾ ਸਾਰਾ ਦਿਨ ਤੁਸੀਂ ਦੇਖ ਲਿਆ ਵੀ ਕੀ ਗੱਲਬਾਤ ਸੀਗੀ। ਤੇ ਜੇ ਵਧੀਆ ਲੱਗਦਾ ਬਾਬਿਓ ਦੱਸ ਦਿਆ ਕਰੋ ਵੀ ਹਾਂ ਘੈਂਟ ਗੱਲਬਾਤ ਹੈ, ਜੇ ਘਟੀਆ ਲੱਗਦਾ ਤਾਂ ਦੱਸਿਆ ਕਰੋ ਘਟੀਆ ਚੀਜ਼ਾਂ ਵੀ, ਤਾਂ ਸਾਨੂੰ ਪਤਾ ਲੱਗ ਜਾਂਦਾ ਵੀ ਕੀ ਗਲਤ ਕਰ ਰਹੇ ਅਸੀਂ, ਕੀ ਘਾਟ ਆ ਸਾਡੇ 'ਚ, ਤਾਂ ਅਸੀਂ ਪੂਰੀ ਕਰਾਂਗੇ, ਹਨਾ ਜੱਸੀ ਬਈ?
ਹੂੰ। ਹਾਂ ਜੀ ਹਾਂ।
ਹਾਂ, ਬਾਕੀ ਕੁਝ ਦੋ ਗੱਲਾਂ ਕੋਈ ਜਾਂਦੇ ਵਾਰ ਕਹਿਣੀਆਂ ਹੁਣ ਕੋਈ ਮਤਲਬ ਵਧੀਆ।
ਜੱਗ ਜਿਉਂਦਿਆਂ ਦੇ ਮੇਲੇ ਨੇ, ਰੂਹ ਵੀ ਇਹੀ ਹੈ ਹਨਾ।
ਹਾਂ ਹਾਂ, ਸਹੀ ਗੱਲ ਆ।
ਪਰਮਾਤਮਾ ਹਰੇਕ ਨੂੰ ਤੰਦਰੁਸਤੀ ਦੇਵੇ ਆਪਦੇ ਘਰੇ ਯਾਰ ਹਨਾ।
ਹਾਂ, ਨਹੀਂ ਆ ਦੇਖੋ ਹੁਣ ਆਪਾਂ ਫਿਰਦੇ ਆ ਯਾਰ, ਨਹੀਂ ਅਗਲਾ ਕੋਈ ਉਹੀ ਨਹੀਂ ਖੜਦਾ ਹੈਗਾ। ਨੌ ਵੱਜ ਰਹੇ ਨੇ, ਆ ਦੇਖੋ ਦੁੱਲੇ ਹੋਰੀ ਜੱਸੀ ਹੋਰੀ ਫਿਰਦੇ ਨੇ ਬਾਬਿਓ, ਠੀਕ ਆ? ਨਹੀਂ ਅਗਲਾ ਦਾ ਆਪਾਂ ਨੀ ਕੀ ਲੈਣਾ, ਆਪੇ ਬੀਜ ਲੂਗਾ, ਆਪੇ ਆ ਜਾਊਗਾ। ਪਰ ਇਹ ਯਾਰੀ ਦੋਸਤੀ ਬਾਬੇ ਨਹੀਂ ਇਕੱਲਾ ਸਿਰ ਪਾੜ ਤਾਂ ਨਾ ਲੱਗ ਗਏ।
ਜਦੋਂ ਤੂੰ ਨੀ ਪਿੱਠ ਦਿਖਾਉਂਦਾ ਹੈਂ।
ਹਾਂ, ਉਹੀ ਚੀਜ਼ ਆ ਬਾਬੇ, ਉਹ ਨਾਲ ਯਾਰੀ ਦੋਸਤੀ ਆਈ ਹੁੰਦਾ ਵੀ ਕੰਮ ਧੰਦਾ ਵੀ ਕਰਾਤਾ, ਦੁੱਖ ਸੁੱਖ ਚ ਸਾਰੀ ਚੀਜ਼ਾਂ 'ਚ ਹੁੰਦਾ ਬਾਬਿਓ। ਤੇ ਚੰਗਾ ਹੁਣ ਸਾਨੂੰ ਵਧੀਆ ਲੱਗ ਰਿਹਾ, ਹੁਣ ਅਸੀਂ ਘਰ ਨੂੰ ਜਾ ਰਹੇ ਆ। ਚੰਗਾ ਬਾਬਿਓ, ਬਾਏ। ਅਸੀਂ ਬਲੌਗ the and ਕਰਤਾ। ਹੱਸਦੇ ਵੱਸਦੇ ਖੁਸ਼ ਰਹੋ, ਨਜ਼ਾਰੇ ਲਓ ਜ਼ਿੰਦਗੀ ਦੇ।
ਨਜ਼ਾਰੇ ਲਿਆ ਕਰੋ ਫੁੱਲ ਤੋਂ ਫੁੱਲ ਬਾਈ।
ਹਾਂ, ਸਵਾਦ ਫੁੱਲ ਜ਼ਿੰਦਗੀ ਦਾ ਨਜ਼ਾਰੇ ਲਓ।
ਉਰੇ ਕੁਛ ਨਹੀਂ ਹੈਗਾ, ਉਰੀ ਰਹਿ ਜੂ ਸਾਰਾ ਕੁਛ, ਕੁਛ ਨਹੀਂ ਲੈ ਕੇ ਜਾਣਾ।
ਉਰੀ ਰਹਿ ਜੂ ਆਪੇ, ਕੁਛ ਨਹੀਂ ਜਾਂਦਾ ਨਾਲ। ਹਾਂ, ਬਸ ਪਿਆਰ ਮੁਹੱਬਤ ਜਿਹੜੀ ਖੱਟ ਲਈ ਤੁਸੀਂ ਨੇ, ਬਸ ਉਹੀ ਆ, ਹੋਰ ਕੁਛ ਵੀ ਨਹੀਂ।
ਹਾਂ, ਉਹ ਜਾਊਗਾ ਬਸ।
ਚੰਗਾ ਬਾਬੇ, ਬਾਏ।